ਹਾਂਜੀ, ਮੈਂ ਕਸ਼ਮੀਰੀ ਲਾਲ ਕੈਂਥ ਗਰਚਾ ਕਾਫੀ ਸਮੇਂ ਤੋਂ ਤੁਹਾਡੇ ਨਾਲ ਰੂਬਰੂ ਨਹੀਂ ਹੋ ਸਕਿਆ ਕਿ ਮੈਂ ਫੇਸਬੁੱਕ 'ਤੇ ਵੀ ਪਾਇਆ ਸੀ ਕਿ ਮੈਨੂੰ ਜਿਹੜੀ ਆ ਕਿ ਮੈਂ ਕਾਫੀ ਲੰਬੇ ਸਮੇਂ ਤੋਂ ਜਿਹੜਾ ਬਿਮਾਰ ਹੋਇਆ ਆ। ਔਰ ਕਈਆਂ ਨੇ ਪੁੱਛਿਆ ਕਿ ਬਿਮਾਰੀ ਹੈ ਕੀ ਆ। ਮੈਂ ਤੁਹਾਨੂੰ ਦੱਸ ਵੀ ਦਿੰਦਾ ਆ ਕਿ ਇਹ ਜਿਹੜੀ ਬਿਮਾਰੀ ਹੈਗੀ ਆ ਮੈਨੂੰ ਇੱਕ ਇਰੀਟੇਬਲ ਬਬੋਲ ਸਿੰਡਰੋਮ, ਇਹ ਵੀ ਇਹਨੂੰ ਕਹਿ ਦਿੰਦੇ ਆ, IBS ਵੀ ਕਹਿ ਦਿੰਦੇ ਹੈਗੇ, ਸੰਗ੍ਰਹਿਣੀ ਵੀ ਕਹਿ ਦਿੰਦੇ ਆ। ਇਹ ਜਿਹੜਾ ਬਿਮਾਰੀ ਹੁੰਦੀ ਆ ਕਿ ਇਹ ਆ ਜ਼ਰੂਰ ਜਾਂਦੀ ਆ, ਲੇਕਿਨ ਜਾਣ ਨੂੰ ਬੜਾ ਸਮਾਂ ਲੱਗਦਾ ਆ। ਅਤੇ ਇਹਦਾ ਅਲੱਗ-ਅਲੱਗ ਪੈਥੀਆਂ ਵਿੱਚ ਬੇਸ਼ੱਕ ਇਲਾਜ ਵੀ ਜਿਹੜਾ ਹੈਗਾ ਉਹ ਬਹੁਤ ਜ਼ਿਆਦਾ ਲੰਬੇ ਸਮੇਂ ਦਾ ਹੁੰਦਾ ਹੈਗਾ ਆ ਕਿ ਜਲਦੀ ਠੀਕ ਨਹੀਂ ਹੁੰਦੀ ਹੈਗੀ। ਮੈਂ ਫੇਸਬੁੱਕ ਦੇ ਵਿੱਚ ਵੀ ਪਾਇਆ ਸੀ ਕਿ ਮੇਰੀ ਸਿਹਤ ਠੀਕ ਨਾ ਹੋਣ ਕਰਕੇ ਮੈਂ ਖਬਰਾਂ ਨਹੀਂ ਦੇ ਸਕਿਆ। ਅਤੇ ਹਾਂ, ਮੈਂ ਤੁਹਾਨੂੰ ਇੱਕ ਹੋਰ ਦੱਸਣਾ ਚਾਹੁੰਦਾ, ਤੁਸੀਂ ਜਿੱਦਾਂ ਜਾਣਦੇ ਆ ਕਿ ਮੈਂ ਖੁਦ ਵੀ ਇੱਕ ਖਾਨਦਾਨੀ ਵੈਦ ਹੈਗਾ ਅਤੇ ਮੈਂ ਫੇਸਬੁੱਕ 'ਤੇ ਪਾਇਆ ਸੀ ਅਤੇ ਇੱਕ ਵਿਅਕਤੀ ਵੱਲੋਂ ਕਮੈਂਟ ਕੀਤਾ ਗਿਆ ਟੀਚਰ ਕਰਕੇ ਕਿ ਕਿਸੇ ਚੰਗੇ ਵੈਦ ਕੋਲੋਂ ਇਲਾਜ ਕਰਾ। ਮੈਂ ਦੱਸਣਾ ਚਾਹੁੰਦਾ ਕਿ ਦੇਖੋ ਦੋਸਤੋ, ਇਹ ਜਿਹੜੀ ਸਰੀਰ ਆ, ਸਿਹਤ ਆ, ਜਦ ਕੁਦਰਤ ਇਹਨੂੰ ਸਿੱਟਣ ਲੱਗਦੀ ਆ ਤੇ ਇਹਨੇ ਨਾ ਉਹਨੇ ਡਾਕਟਰ ਦੇਖਣਾ ਅਤੇ ਨਾ ਉਹਨੇ ਵੈਦ ਦੇਖਣਾ। ਇਸ ਕਰਕੇ ਕਿਸੇ ਦੀ ਬਿਮਾਰੀ ਦੇ ਉੱਪਰ ਟੀਚਰ ਕਰਨੀ ਜਾਂ ਅਟੈਕ ਕਰਨਾ ਬੜਾ ਗਲਤ ਹੁੰਦਾ ਹੈਗਾ ਆ। ਸੋ ਅੱਜ ਸਿਹਤ ਮੈਨੂੰ ਕੁਛ ਕਾਫੀ ਠੀਕ ਹੋਈ ਸੀਗੀ ਅਤੇ ਅਜੇ ਵੀ ਮੈਂ ਬਿਸਤਰ ਦੇ ਵਿੱਚ ਹੀ ਆ। ਸੋਚਿਆ ਵੀ ਤੁਹਾਡੇ ਨਾਲ ਜਿਹੜਾ ਆ ਕਿ ਮੈਂ ਦੋ ਵਿਚਾਰ ਸਾਂਝੇ ਕਰ ਲਵਾਂ ਅਤੇ ਬਾਕੀ ਹੌਲੀ ਹੌਲੀ ਆ ਤੁਹਾਡੀ ਕਿਰਪਾ ਦੇ ਨਾਲ, ਤੁਹਾਡੀਆਂ ਦੁਆਵਾਂ ਦੇ ਨਾਲ ਸਿਹਤ ਮੇਰੀ ਬਿਲਕੁਲ ਠੀਕ ਹੋ ਜਾਣੀ ਹੈਗੀ ਆ। ਉਸੇ ਤਰ੍ਹਾਂ ਮੈਂ ਤੁਹਾਡੇ ਵਿਚਕਾਰ ਆ ਕੇ ਤੁਹਾਨੂੰ ਖਬਰਾਂ ਦਿੰਦਾ ਰਹਾਂਗਾ। ਅਤੇ ਬਾਕੀ ਜਿੱਥੋਂ ਤੱਕ ਅਜਿਹੇ ਕੁਝ ਕੁ ਵਿਅਕਤੀ ਹੁੰਦੇ ਹੈਗੇ ਜਿਨ੍ਹਾਂ ਦੀ ਸੋਚ ਹੀ ਉੱਥੋਂ ਤੱਕ ਹੁੰਦੀ ਆ ਕਿ ਜੇ ਵੈਦ ਹੈਗਾ ਆ ਅਤੇ ਟੀਚਰ ਕਰਕੇ ਗੱਲ ਕਰ ਦੇਣੀ ਹੈਗੀ ਆ। ਦੇਖੋ ਮਹਾਰਾਜ, ਵੈਦ ਵੀ ਅਸੀਂ ਆ ਚਾਹੇ ਕੋਈ ਡਾਕਟਰ ਹੈਗਾ, ਉਹੀ ਵੈਦ ਜਾਂ ਡਾਕਟਰ ਹੁੰਦਾ ਹੈਗਾ ਜਿਹੜਾ ਅਣਗਿਣਤ ਮਰੀਜ਼ਾਂ ਦੇ ਲੋਕਾਂ ਦਾ ਇਲਾਜ ਕਰਦਾ ਆ। ਪਰ ਕਈ ਵਾਰ ਕਈ ਬਿਮਾਰੀਆਂ ਹੀ ਐਸੀਆਂ ਹੁੰਦੀਆਂ ਆ ਜਿਨ੍ਹਾਂ ਨੂੰ ਠੀਕ ਹੋਣ ਨੂੰ ਸਮਾਂ ਲੱਗਦਾ ਹੈਗਾ ਆ। ਸੋ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਉਹ ਡਾਕਟਰ ਕਾਮਯਾਬ ਨਹੀਂ ਆ ਜਾਂ ਉਹ ਵੈਦ ਕਾਮਯਾਬ ਨਹੀਂ ਹੁੰਦਾ ਹੈਗਾ। ਹੁਣ ਵੀ ਮੇਰੇ ਕੋਲ ਕਾਫੀ ਔਡਰ ਆਏ ਹੋਏ ਨੇ ਦਵਾਈਆਂ ਦੇ, ਪਰ ਮੇਰੀ ਸਿਹਤ ਨਾ ਠੀਕ ਹੋਣ ਕਰਕੇ ਮੈਂ ਪੂਰੇ ਨਹੀਂ ਕਰ ਸਕਿਆ ਹੈਗਾ। ਸੋ ਬਸ ਕੁਛ ਕੁ ਦਿਨ ਹੋਰ ਨੇ, ਤੁਹਾਡੀਆਂ ਦੁਆਵਾਂ ਦੇ ਨਾਲ ਮੈਂ ਬਿਲਕੁਲ ਠੀਕ ਹੋ ਜਾਣਾ ਆ। ਸੋ ਇਸ ਕਰਕੇ ਦੁਬਾਰਾ ਤੋਂ ਫਿਰ ਤੋਂ ਮੈਂ ਤੁਹਾਨੂੰ ਖਬਰਾਂ Nawanshahr Doaba YouTube channel ਦੇ ਉੱਪਰ ਪੇਸ਼ ਕਰਾਂਗਾ। ਤਦ ਤੱਕ ਤੁਸੀਂ ਵੀ ਉਸ ਮਾਲਕ ਅੱਗੇ ਅਰਦਾਸ ਕਰੋ, ਕਿਰਪਾ ਕਰੋ ਕਿ ਮੇਰੀ ਸਿਹਤ ਨੂੰ ਤੰਦਰੁਸਤੀ ਬਖਸ਼ੇ ਮਾਲਕ। ਔਰ ਮੈਂ ਵੀ ਧੰਨ ਧੰਨ ਨਾਭ ਕੰਵਲ ਜੀ ਰਾਜਾ ਸਾਹਿਬ ਜੀ ਅੱਗੇ ਅਰਦਾਸ ਕਰਦਾ ਹਾਂ, ਬੇਨਤੀ ਕਰਦਾ ਕਿ ਮੇਰੀ ਸਿਹਤ ਨੂੰ ਤੰਦਰੁਸਤੀ ਬਖਸ਼ੋ, ਕਿਉਂਕਿ ਮੇਰੇ ਨਾਲ ਅਣਗਿਣਤ ਲੋਕ ਜੁੜੇ ਹੋਏ ਨੇ ਜਿਨ੍ਹਾਂ ਨੂੰ ਰੋਜ਼ ਹੀ Nawanshahr Doaba YouTube channel 'ਤੇ ਖਬਰਾਂ ਦਾ ਇੰਤਜ਼ਾਰ ਰਹਿੰਦਾ ਹੈਗਾ।
ਤੇ ਦੂਜੇ ਪਾਸੇ ਮਰੀਜ਼ ਵੀ ਜੁੜੇ ਹੋਏ ਨੇ ਜਿਨ੍ਹਾਂ ਨੂੰ ਆਰਾਮ ਆਉਂਦਾ ਆ ਮਾਲਕ ਦੀ ਕਿਰਪਾ ਨਾਲ ਇੱਥੋਂ ਸਾਡੇ ਦਵਾਖਾਨੇ ਤੋਂ, ਉਹਨਾਂ ਦੀਆਂ ਵੀ ਦਵਾਈਆਂ ਨਹੀਂ ਤਿਆਰ ਕਰ ਸਕਿਆ। ਸੋ ਜਲਦੀ ਤੁਹਾਡੇ ਵਿਚਕਾਰ ਆਵਾਂਗਾ। ਫਿਲਹਾਲ ਮੇਰੀ ਜਿਹੜੀ ਸਿਹਤ ਹੈਗੀ ਆ ਕਿ ਅੱਗੇ ਨਾਲੋਂ ਬਹੁਤ ਜ਼ਿਆਦਾ ਠੀਕ ਹੈ, ਪਰ ਫਿਲਹਾਲ ਫਿਰ ਵੀ ਥੋੜ੍ਹਾ ਵਕਤ ਲੱਗੇਗਾ ਪੂਰੀ ਤਰ੍ਹਾਂ ਸਿਹਤ ਨੂੰ ਠੀਕ ਹੋਣ ਲਈ। ਤਦ ਤੱਕ ਇਸੇ ਤਰ੍ਹਾਂ ਮੇਰਾ ਸਾਥ ਦਿੰਦੇ ਰਹੋ। ਸੋ ਆਪਣੇ ਕਮੈਂਟ ਜ਼ਰੂਰ ਕਰੋ। ਸੋ ਮੈਂ ਉਹਨਾਂ ਨੂੰ ਜ਼ਰੂਰ ਕਹਾਂਗਾ ਕਿ ਜੇ ਕੋਈ ਵੈਦ ਆ ਜਾਂ ਡਾਕਟਰ ਆ, ਉਹਨੇ ਕੋਈ ਉੱਪਰ ਲਿਖਾ ਕੇ ਨਹੀਂ ਲਿਆਂਦਾ ਹੁੰਦਾ ਕਿ ਉਹਨੇ ਕਦੀ ਬਿਮਾਰ ਨਹੀਂ ਹੋਣਾ ਹੈਗਾ। ਪਰ ਕੁਝ ਲੋਕਾਂ ਦਾ ਕਮੈਂਟ ਹੀ ਇਹੋ ਜਿਹਾ ਹੁੰਦਾ ਹੈਗਾ ਆ ਕਿ ਉਹਨਾਂ ਦੇ ਕਮੈਂਟ ਦੂਆ ਬੰਦਾ ਪੜ੍ਹ ਕੇ ਵੀ ਸੋਚਦਾ ਵੀ ਕੀ ਕਰ ਰਿਹਾ ਹੈਗਾ। ਵੈਸੇ ਤਾਂ ਤੁਹਾਡੇ ਇਹੋ ਜਿਹਾ ਕਮੈਂਟ ਕਰਨ ਵਾਲੇ ਨਾਲ ਕੁਛ ਹੋਵੇ ਨਾ, ਲੇਕਿਨ ਜਿਸ ਦਿਨ ਕਿਤੇ ਮੰਜੇ 'ਤੇ ਡਿੱਗ ਪਏ ਜਾਂ ਪੈ ਗਏ ਨਾ, ਉਸ ਦਿਨ ਪਤਾ ਲੱਗਦਾ ਹੁੰਦਾ ਕਿ ਸਿਹਤ ਕੀ ਆ ਅਤੇ ਤੰਦਰੁਸਤੀ ਕੀ ਹੈਗੀ ਆ। ਸੋ ਇਸ ਕਰਕੇ ਮੈਂ ਤਾਂ ਇੱਕ ਚਾਹੁੰਦਾ ਹਾਂ ਕਿ ਸਭ ਠੀਕ ਰਹੋ, ਆਪਣੇ ਆਪਣੇ ਪਰਿਵਾਰਾਂ ਵਿੱਚ ਰਹੋ। ਸੋ ਆਹ ਵੀਡੀਓ ਵੀ ਮੈਂ ਜਿਹੜਾ ਆ ਹਾਲੇ ਮੰਜੇ 'ਤੇ ਹੀ ਆ, ਹਾਲੇ ਬਿਮਾਰ ਹੈਗਾ, ਸਿਹਤ ਠੀਕ ਹੈ ਪਰ ਪੂਰੀ ਤਰ੍ਹਾਂ ਫਿਲਹਾਲ ਮੈਂ ਠੀਕ ਨਹੀਂ ਹੈਗਾ। ਪੂਰੀ ਤਰ੍ਹਾਂ ਠੀਕ ਹੁੰਦੇ ਸਾਰ ਹੀ ਮੈਂ ਤੁਹਾਡੇ ਵਿਚਕਾਰ ਫਿਰ ਤੋਂ Nawanshahr Doaba YouTube channel ਦੀਆਂ ਖਬਰਾਂ ਲੈ ਕੇ ਆਉਂਦਾ ਰਹਾਂਗਾ। ਸੋ ਕਈ ਵਾਰ ਮੇਰਾ ਫੋਨ ਦਾ ਸੁੱਚ ਆਫ ਹੁੰਦਾ ਆ, ਕਿਉਂਕਿ ਜ਼ਿਆਦਾਤਰ ਮੈਂ ਫੋਨ ਵੀ ਨਹੀਂ, ਮਹੀਨੇ ਤੋਂ ਡੇਢ ਮਹੀਨਾ ਹੋ ਗਿਆ ਕਿਸੇ ਦੇ ਸੁਣੇ ਹੈਗੇ ਆ। ਅਗਰ ਕਿਸੇ ਨੂੰ ਕੋਈ ਜ਼ਰੂਰੀ ਕੰਮ ਵੀ ਹੋਵੇ ਜਾਂ ਜ਼ਰੂਰੀ ਗੱਲਬਾਤ ਕਰਨੀ ਹੋਵੇ ਤਾਂ ਉਹ ਮੈਨੂੰ ਮੇਰੇ WhatsApp number ਦੇ ਉੱਪਰ ਮੈਨੂੰ ਮੈਸੇਜ ਕਰ ਸਕਦੇ ਹੈਗੇ ਆ, ਵਾਇਸ ਮੈਸੇਜ ਭੇਜ ਸਕਦੇ ਆ ਕਿ ਆਹ ਕੰਮ ਸੀਗਾ। ਫਿਲਹਾਲ ਮੈਂ ਕਿਸੇ ਨੂੰ ਵੀ ਮਹੀਨਾ ਡੇਢ ਮਹੀਨੇ ਤੋਂ, ਹਾਂ ਇੱਕ ਅੱਧੀ ਵਾਰ ਜ਼ਰੂਰ ਕਿਤੇ ਐਮਰਜੈਂਸੀ ਵਿੱਚ ਜ਼ਰੂਰ ਕਿਤੇ ਗਿਆ ਹੋਣਾ ਆ। ਇੱਕ ਚੰਨੀ ਰਿਸੋਰਸ ਵਿੱਚ ਜ਼ਰੂਰ ਗਿਆ ਸੀਗਾ, ਕਿਉਂਕਿ ਉੱਥੇ ਵੀ ਕੁਛ ਸਮੇਂ ਲਈ ਗਿਆ ਸੀ, ਅਤੇ ਇੱਕ ਪਹਿਲੀ ਤਰੀਕ ਨੂੰ ਰਾਜਾ ਸਾਹਿਬ ਦਾ ਕੋਈ ਪ੍ਰੋਗਰਾਮ ਬਹਾਰੇ ਸੀ, ਕੁਛ ਸਮੇਂ ਲਈ ਗਿਆ ਸੀਗਾ। ਲੇਕਿਨ ਮੇਰੀ ਸਿਹਤ ਇਜਾਜ਼ਤ ਵੀ ਤਾਂ ਨਹੀਂ ਸੀ ਦੇ ਰਹੀ, ਲੇਕਿਨ ਫਿਰ ਵੀ ਕਈ ਵਾਰ ਲੋਕਾਂ ਦਾ ਪਿਆਰ ਹੁੰਦਾ ਕਿ ਜਾਣਾ ਪੈਂਦਾ ਹੈਗਾ। ਸੋ ਉਸ ਮਾਲਕ ਅੱਗੇ ਮੈਂ ਵੀ ਅਰਦਾਸ ਕਰਦਾ, ਤੁਸੀਂ ਵੀ ਕਰੋ ਕਿ ਮੇਰੀ ਵੀ ਸਿਹਤ ਨੂੰ ਵੀ ਤੰਦਰੁਸਤੀ ਦੇਵੇ ਮਾਲਕ, ਤੁਹਾਡੀਆਂ ਸਿਹਤਾਂ ਨੂੰ ਵੀ ਤੰਦਰੁਸਤੀ ਬਖਸ਼ੇ, ਤਾਂ ਜੋ ਇੱਕ ਦੂਜੇ ਨਾਲ ਜਿਹੜਾ ਸਾਡਾ ਆ ਸਿੱਧਾ ਰਾਬਤਾ ਜਿਹੜਾ ਉਹ ਕਾਇਮ ਹੋ ਸਕੇ।